ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤਾਂ ਬਣਾਉਣ ਦੇ ਮਕਸਦ ਨੂੰ ਲੈ ਕੇ ਪਿੰਡ ਬਚਾਓ ਪੰਜਾਬ ਬਚਾਓ ਦੇ ਨਾਅਰੇ ਦੇ ਤਹਿਤ ਪਿੰਡ ਦੇ ਭਾਈਚਾਰੇ ਨੂੰ ਮਜ਼ਬੂਤ ਕਰਨ, ਵਿਕਾਸ ਤੇ ਹਰ ਤਰ੍ਹਾਂ ਦੇ ਫੈਸਲੇ ਕਰਨ ਵਾਲੀ ਮੁੱਢਲੀ ਤੇ ਤਾਕਤਵਰ ਸੰਸਥਾ ਗ੍ਰਾਮ ਸਭਾ ਬਾਰੇ ਪੰਜਾਬ ਭਰ ਦੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਗ੍ਰਾਮ ਸਭਾ ਚੇਤਨਾ ਕਾਫਲਾ ਸਰਹੱਦੀ ਖੇਤਰ ਅਜਨਾਲਾ ਪਹੁੰਚਿਆ, ਜਿੱਥੇ ਪਿੰਡ ਰਿਆੜ ਦੇ ਵਿੱਚ ਭਰਵੀਂ ਪਬਲਿਕ ਮੀਟਿੰਗ ਦੇ ਵਿੱਚ ਲੋਕਾਂ ਦੇ ਨਾਲ ਸੰਵਾਦ ਕੀਤਾ ਗਿਆ ਤੇ ਮੀਟਿੰਗ ਨੂੰ ਸੰਬੋਧਨ ਕਰਦਿਆਂ ਗਿਆਨੀ ਕੇਵਲ ਸਿੰਘ, ਸਾਬਕਾ ਜਥੇਦਾਰ ਤਖਤ ਸ਼੍ਰੀ ਦਮਦਮਾ ਸਾਹਿਬ ਦਾ ਕਹਿਣਾ ਹੈ ਕਿ ਗ੍ਰਾਮ ਸਭਾ ਪਿੰਡ ਦੇ ਸਾਰੇ ਵੋਟਰਾਂ ਦੀ ਸਥਾਈ ਸੰਸਥਾ ਹੈ, ਜਿਸ ਦੀ ਕੋਈ ਚੋਣ ਨਹੀਂ ਹੁੰਦੀ। ਗ੍ਰਾਮ ਸਭਾ ਦੇ ਸਾਰੇ ਮੈਂਬਰ ਹੀ ਪੰਚਾਇਤ ਦੀ ਚੋਣ ਕਰਦੇ ਨੇ। ਉਹਨਾਂ ਪੰਚਾਇਤੀ ਨੁਮਾਇੰਦਿਆਂ ਨੂੰ ਸਰਬਸੰਮਤੀ ਦੇ ਨਾਲ ਚੁਣਨ ਦੀ ਗੱਲ ਉੱਤੇ ਕਿਹਾ ਕਿ ਜੋ ਗ੍ਰਾਮ ਸਭਾ ਦੇ ਵਿੱਚ ਫੈਸਲੇ ਲੈਣ ਵਾਲੇ ਹੋਣ, ਜੇ ਚੋਣ ਹੁੰਦੀ ਹੈ ਤਾਂ ਬਿਨਾਂ ਨਸ਼ੇ, ਧੜੇਬੰਦੀ ਤੋਂ ਮੁਕਤ ਪਾਰਟੀਆਂ ਦੇ ਵਫਾਦਾਰ ਦੀ ਬਜਾਏ ਪਿੰਡ ਦੇ ਵਫਾਦਾਰ ਆਗੂ ਚੁਣਨ ਦਾ ਸੱਦਾ ਦਿੱਤਾ ਜਾਵੇ। ਇਸ ਦੇ ਨਾਲ ਹੀ ਉਹਨਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਬਿਆਨ, ਜਿਹੜਾ ਕਿ ਪਾਰਟੀ ਦਾ ਜ਼ਿਆਦਾ ਵਫਾਦਾਰ ਹੋਵੇਗਾ, ਉਹ ਆਪਣੇ ਲੀਡਰ ਦੀ ਫੋਟੋ ਲਾ ਸਕਦਾ ਹੈ। ਉਹਨਾਂ ਕਿਹਾ ਕਿ ਇਸ ਦੇ ਨਾਲ ਪਾਟੋ ਧਾੜ ਹੋਏ ਪਿੰਡਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਧੜੇਬੰਦੀ ਵਧੇਗੀ ਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਪਿੰਡਾਂ ਦੇ ਅੰਦਰ ਧੜੇਬੰਦੀਆਂ ਤੋਂ ਉੱਪਰ ਉੱਠ ਕੇ ਪੰਚਾਇਤਾਂ ਬਣਾਉਣੀਆਂ ਚਾਹੀਦੀਆਂ ਨੇ ਤੇ ਇਹ ਵੀ ਕਿਹਾ ਗਿਆ ਕਿ ਸਿਆਸੀ ਦਾਮੋਦਾਰ ਨੂੰ ਛੱਡ ਕੇ ਜਿਹੜੀਆਂ ਨਿਰੋਲ ਨੇ ਉਹ ਪੰਚਾਇਤਾਂ ਬਣਾਈਆਂ ਜਾਣ। ਨਿਰੋਲ ਪੰਚਾਇਤਾਂ ਬਣਨ ਦੇ ਨਾਲ ਹੀ ਪਿੰਡਾਂ ਦਾ ਵਿਕਾਸ ਹੋਵੇਗਾ ਤੇ ਉਹਨਾਂ ਇਹ ਵੀ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਅਪੀਲ ਕੀਤੀ ਹੈ। ਦੱਸ ਦਈਏ ਕਿ ਕਾਫਲਾ ਚੱਪੜਚਿੜੀ ਤੋਂ ਸ਼ੁਰੂ ਹੋ ਕੇ ਵੱਖ-ਵੱਖ ਸ਼ਹਿਰਾਂ ਤੋਂ ਹੁੰਦਾ ਹੋਇਆ ਸਮਾਪਤ ਹੋਏਗਾ ਕਰਤਾਰ ਸਿੰਘ ਸਰਾਭਾ ਵਿਖੇ। ਤਾਂ ਇਸੇ ਦਰਮਿਆਨ ਹੀ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਹੁਣ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬਚਾਓ ਪੰਜਾਬ ਬਚਾਓ ਇੱਕ ਪੰਜਾਬ ਦੇ ਵੱਖ-ਵੱਖ ਵਿਚਾਰਵਾਨਾਂ ਦਾ, ਜਥੇਬੰਦੀਆਂ ਦਾ ਮਹਾਜ ਹੈ, ਜਿਹੜਾ 11-12 ਸਾਲਾਂ ਤੋਂ ਪੰਜਾਬ ਦੇ ਪਿੰਡਾਂ ਬਾਰੇ, ਪੂਰੇ ਪੰਜਾਬ ਦੇ ਮੁੱਦਿਆਂ ਬਾਰੇ ਕੰਮ ਕਰਦਾ ਆ ਰਿਹਾ ਹੈ। ਇਹ ਪੰਚਾਇਤ ਚੋਣਾਂ ਨੂੰ ਸਾਹਮਣੇ ਰੱਖ ਕੇ ਉਹਨਾਂ ਦਰਦੀ ਲੋਕਾਂ ਨੇ ਇੱਕ ਹੋਕਾ ਦੇਣ ਦੇ ਲਈ ਸਮਾਂ ਤੈਅ ਕੀਤਾ ਕਿ 2 ਸਤੰਬਰ ਤੋਂ ਲੈ ਕੇ 30 ਸਤੰਬਰ ਤੱਕ ਪੂਰੇ ਪੰਜਾਬ ਦੇ ਅੰਦਰ ਗ੍ਰਾਮ ਸਭਾ ਚੇਤਨਾ ਕਾਫਲਾ ਜਿਹੜਾ ਹੈ ਕੱਢਿਆ ਜਾਏ। ਸੋ 2 ਸਤੰਬਰ ਤੋਂ ਇਹ ਕਾਫਲਾ ਚੱਲ ਰਿਹਾ ਹੈ, ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਮਹਾਨ ਧਰਤੀ ਚੱਪੜਚਿੜੀ ਦੇ ਉਸ ਪਾਵਨ ਸਥਾਨ ਤੋਂ ਸ਼ੁਰੂ ਹੋਇਆ, ਅਰਦਾਸ ਕਰਕੇ, ਜੈਕਾਰੇ ਲਾ ਕੇ ਯਾਦਗਾਰੀ ਸਥਾਨ ਤੋਂ। ਉਸ ਤੋਂ ਬਾਅਦ ਇਹ ਹਰ ਜ਼ਿਲ੍ਹਿਆਂ 'ਚ ਜਾਂਦਾ ਜਾਂਦਾ ਅੱਜ ਅੰਮ੍ਰਿਤਸਰ ਦੇ ਅੱਜ ਦੇ ਦੂਜੇ ਦਿਨ ਵਿੱਚ ਕੰਮ ਕਰ ਰਿਹਾ ਹੈ। ਅਸੀਂ ਅੱਜ ਇਸ ਆਪਣੇ ਪਿੰਡ ਰਿਆੜ ਦੇ ਅੰਦਰ ਸਰਦਾਰ ਕਾਬਲ ਸਿੰਘ, ਸਰਦਾਰ ਮਨਜੀਤ ਸਿੰਘ ਤੇ ਇੱਥੋਂ ਦੇ ਇਲਾਕੇ ਵਾਸੀਆਂ ਦੇ ਸਹਿਯੋਗ ਨਾਲ ਇੱਥੇ ਆ ਕੇ ਗ੍ਰਾਮ ਸਭਾ ਦੀ ਗੱਲ ਕੀਤੀ ਹੈ, ਸਰਬਸੰਮਤੀ ਦੀ ਗੱਲ ਕੀਤੀ ਹੈ, ਨਸ਼ੇ ਨਾ ਵੰਡਣ, ਪੈਸੇ ਨਾ ਵੰਡਣ ਦੀ ਗੱਲ ਕੀਤੀ ਹੈ ਤੇ ਜਿਹੜਾ ਇਸਤਰੀਆਂ ਦੇ ਅਧਿਕਾਰ ਨੇ ਤੇ ਦਲਿਤ ਭਾਈਚਾਰੇ ਰਾਖਵਾਂ ਕਰਨਾ ਹੈ, ਉਹਨੂੰ ਅਮਲੀ ਰੂਪ ਵਿੱਚ ਲਾਗੂ ਕਰਨ ਦੀ ਗੱਲ ਕੀਤੀ ਹੈ। ਇਹ ਬੇਨਤੀ ਕੀਤੀ ਹੈ ਕਿ ਆਪਣੇ ਪਿੰਡਾਂ ਨੂੰ ਸਿਆਸੀ ਧੜਿਆਂ ਦੀ ਮਾਰ ਤੋਂ ਬਚਾਓ, ਇਹ ਬਚਾਉਣਾ ਬੜਾ ਜ਼ਰੂਰੀ ਹੈ। ਇੱਕ ਸੱਦਾ ਦੇਣ ਲਈ, ਹੋਕਾ ਦੇਣ ਦੇ ਲਈ ਨਿਕਲੇ ਹਾਂ ਤੇ ਜਿਹੜਾ ਅੱਜ ਇੱਥੇ ਆ ਕੇ ਅਸੀਂ ਹੋਕਾ ਦਿੱਤਾ ਹੈ।
ਕੀ ਮਕਸਦ ਹੈ ਜੀ ਇਹਦਾ?
ਇਹਦਾ ਮਕਸਦ ਹੈ ਕਿ ਸਾਡਾ ਪੰਜਾਬ, ਪਿੰਡ ਬਚ ਜਾਣ, ਸਾਡਾ ਭਾਈਚਾਰਾ ਬਚ ਜਾਏ, ਏਕਾ ਸਾਡਾ ਮਜ਼ਬੂਤ ਹੋ ਜਾਏ, ਅਸੀਂ ਆਪਣੇ ਪਿੰਡਾਂ ਲਈ ਜੂ ਸਕੀਏ। ਜਿਹੜੇ ਸਾਡੇ ਬੱਚੇ ਨਿਰਾਸ਼ ਹੋ ਕੇ ਵਿਦੇਸ਼ਾਂ ਨੂੰ ਜਾ ਰਹੇ ਨੇ, ਉਹਨਾਂ ਨੂੰ ਸਮਝਾ ਸਕੀਏ ਪੰਜਾਬ ਗੁਰੂਆਂ ਦੀ ਧਰਤੀ, ਰਹਿਣ ਦੀ ਧਰਤੀ ਹੈ। ਇਹ ਧਰਤੀ ਵਰਗਾ ਵਾਤਾਵਰਣ ਕਿਸੇ ਦੁਨੀਆ ਦੀ ਧਰਤੀ ਤੇ ਨਹੀਂ ਹੈ। ਜਿਸ ਤਰ੍ਹਾਂ ਦਾ ਮਾਹੌਲ ਇੱਥੇ ਹੈ, ਸੰਸਾਰ ਭਰ ਵਿੱਚ ਨਹੀਂ ਹੈ। ਇਹ ਸੁਨੇਹਾ ਦਿੰਦੇ ਦਿੰਦੇ ਅਸੀਂ ਅੱਗੇ ਨਿਕਲਦੇ ਪਏ ਹਾਂ ਤੇ ਅਸੀਂ ਆਪਣੀ ਇੱਕ ਜ਼ਿੰਮੇਵਾਰੀ ਜਿਹੜੀ ਸਾਨੂੰ ਗੁਰੂ ਪਰਮੇਸ਼ਰ ਨੇ ਦਿੱਤੀ ਹੈ, ਉਹ ਨਿਭਾ ਰਹੇ ਹਾਂ।
ਇਹ ਕਾਫਲਾ ਕਿੱਥੇ ਜਾ ਕੇ ਰੁਕੇਗਾ ਜੀ?
ਇਹ ਇੱਕ ਸਮਝਿਆ ਹੈ ਸਰਦਾਰ ਕਰਤਾਰ ਸਿੰਘ ਸਰਾਭਾ ਜੀ, ਜੋ ਮਹਾਨ ਸ਼ਹੀਦ ਹੋਏ ਨੇ ਗਦਰੀ ਲਹਿਰ ਦੇ ਅੰਦਰ, ਉਹਨਾਂ ਦੇ ਪਿੰਡ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਸਰਾਭਾ ਵਿਖੇ 30 ਤਰੀਕ ਨੂੰ 11 ਵਜੇ ਤੋਂ ਲੈ ਕੇ 2 ਵਜੇ ਤੱਕ ਉੱਥੇ ਅਸੀਂ ਮਿਲ ਬੈਠਾਂਗੇ। ਸਾਰੇ ਪੰਜਾਬ ਭਰ ਵਿੱਚੋਂ ਜਿੱਥੇ ਅਸੀਂ ਜਾ ਕੇ ਸੱਦਾ ਦੇ ਕੇ ਆਏ ਹਾਂ, ਉੱਥੋਂ ਪੰਜਾਬ ਵਾਸੀ, ਪਿੰਡ ਵਾਸੀ ਆਉਣਗੇ, ਉਹਨਾਂ ਨਾਲ ਬੈਠ ਕੇ ਅਗਲੀ ਰਣਨੀਤੀ ਜਿਹੜੀ ਹੈ ਉਹ ਬਣਾਈ ਜਾਏਗੀ।
ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬਚਾਓ ਪੰਜਾਬ ਬਚਾਓ ਮੁਹਿੰਮ ਦੇ ਤਹਿਤ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ, ਸਾਬਕਾ ਜਥੇਦਾਰ ਦਮਦਮਾ ਸਾਹਿਬ ਵਾਲੇ, ਉਹ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਇਹ ਹੋਕਾ ਦੇਣ ਵਾਸਤੇ ਆਏ ਸੀ, ਆਏ ਨੇ ਵੀ ਆਪਾਂ ਜਿਹੜੇ ਪਿੰਡਾਂ ਦੇ ਵਿੱਚ ਜਿਹੜੀ ਗ੍ਰਾਮ ਸਭਾ ਜਿਹੜੀ ਆ, ਉਹਦੇ ਬਾਰੇ ਜਾਗਰੂਕ ਕਰਨ ਵਾਸਤੇ, ਪੰਚਾਇਤਾਂ ਜਿਹੜੀਆਂ ਉਹਨਾਂ ਨੂੰ ਸਰਬਸੰਮਤੀ ਨਾਲ ਪੰਚਾਇਤਾਂ ਚੁਣਨ ਵਾਸਤੇ, ਕਿਉਂਕਿ ਹੁਣ ਅਗਲੇ ਦਿਨਾਂ ਦੇ ਵਿੱਚ ਪੰਚਾਇਤ ਚੋਣ ਆ ਰਹੀ ਹੈ ਔਰ ਸਰਬਸੰਮਤੀ ਕਰਨ ਵਾਸਤੇ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਸਰਬਸੰਮਤੀ ਹੋਵੇ ਔਰ ਉਹਦੇ ਵਿੱਚ ਜਿਹੜੀਆਂ ਸਾਡੀਆਂ ਬੀਬੀਆਂ ਦੇ, ਇਸਤਰੀਆਂ ਦੇ ਜਿਹੜੇ ਅਧਿਕਾਰ ਨੇ ਜਾਂ ਸਾਡੇ ਦਲਿਤ ਵੀਰਾਂ ਦੇ ਜਿਹੜੇ ਅਧਿਕਾਰ ਨੇ, ਉਹਨਾਂ ਨੂੰ ਵੀ ਪੂਰਾ ਜਿਹੜਾ ਉਹ ਬਲ ਮਿਲੇ, ਉਹ ਪੂਰੇ ਚੰਗੇ ਤਰੀਕੇ ਦੇ ਨਾਲ ਉਹਨਾਂ ਨੂੰ ਲਾਗੂ ਕੀਤਾ ਜਾ ਸਕੇ। ਇਹ ਚੀਜ਼ ਦਾ ਹੋਕਾ ਦੇਣ ਵਾਸਤੇ ਸਾਡੇ ਕੋਲ ਅੱਜ ਪਿੰਡ ਰਿਆੜ ਵਿਖੇ ਸਾਡੀ ਸੰਸਥਾ ਸੰਯੁਕਤ ਕਿਸਾਨ ਭਲਾਈ ਸੰਸਥਾ ਦੇ ਮੁੱਖ ਦਫ਼ਤਰ ਵਿੱਚ ਸਰਦਾਰ ਮਨਜੀਤ ਸਿੰਘ ਉਹਨਾਂ ਦੇ ਗ੍ਰਹਿ ਵਿਖੇ ਅੱਜ ਇੱਥੇ ਪਹੁੰਚੇ ਨੇ ਔਰ ਇਹਨਾਂ ਦੇ ਇੱਥੇ ਪਹੁੰਚਣ ਦੇ ਇਲਾਕੇ ਦੀਆਂ ਸੰਗਤਾਂ ਵੱਲੋਂ, ਬਹੁਤ ਸਾਰੇ ਵੀਰਾਂ ਵੱਲੋਂ ਇਹਨਾਂ ਨੂੰ ਪਹੁੰਚਣ ਦੇ ਜੀ ਆਇਆਂ ਔਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਪਿੰਡ।